ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Radio Punjab Today, ਮੈਂ ਕਰਨ। ਇਸ ਵਕਤ ਅਸੀਂ ਬਠਿੰਡਾ ਦੇ ਭਾਗੂ ਰੋਡ ਤੇ ਮੌਜੂਦ ਹਾਂ, ਜੋ ਕਿ ਪਿਛਲੇ ਦਿਨਾਂ ਤੋਂ ਬੜੇ ਚਰਚਾ ਦੇ ਵਿੱਚ ਹੈ। ਚਰਚਾ 'ਚ ਕਿਉਂ ਹੈ? ਨਗਰ ਨਿਗਮ ਵੱਲੋਂ ਇੱਕ ਦੁਕਾਨਦਾਰਾਂ ਨੂੰ ਨੋਟਿਸ ਦਿੱਤਾ ਜਾਂਦਾ ਹੈ ਸੜਕ ਨੂੰ ਚੌੜਾ ਕਰਨ ਵਾਸਤੇ। ਉਸ ਤੋਂ ਬਾਅਦ ਦੁਕਾਨਦਾਰਾਂ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ ਹੈ। ਸੜਕ ਚੌੜੀ ਨਾ ਹੋਣ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਦੁਕਾਨਦਾਰਾਂ ਦਾ ਜਿਹੜਾ ਰੁਜ਼ਗਾਰ ਹੈ ਉਹ ਖੋਹਿਆ ਜਾਣਾ ਹੈ। ਪਰ ਦੂਜੇ ਪਾਸੇ ਕੁਝ ਇੱਥੋਂ ਦੇ ਵਸਨੀਕ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਸੜਕ ਨੂੰ ਚੌੜੀ ਕਰਨੀ ਚਾਹੀਦੀ ਹੈ। ਨਾਲ ਸਹਿਮਤ ਨੇ ਚੌੜੀ ਕਰਨ ਦੇ ਨਾਲ, ਪਰ ਜਿਹੜੇ ਕੁਝ ਦੁਕਾਨਦਾਰ ਨੇ ਉਹ ਇਸ ਨੂੰ ਰੋਕਣ ਲਈ ਲਗਾਤਾਰ ਧਰਨੇ ਮੁਜ਼ਾਹਰੇ ਕਰ ਰਹੇ ਨੇ। ਆਓ ਗੱਲਬਾਤ ਕਰਦੇ ਹਾਂ ਦੋਵਾਂ ਨਾਲ, ਦੁਕਾਨਦਾਰਾਂ ਦਾ ਕੀ ਕਹਿਣਾ ਹੈ ਤੇ ਵਸਨੀਕਾਂ ਦਾ ਕੀ ਕਹਿਣਾ ਹੈ।
ਐਡਵੋਕੇਟ, ਮੈਂ ਇੱਥੇ ਭਾਗੂ ਰੋਡ ਮਕਾਨ ਮਾਲਕ ਵੀ ਹਾਂ ਤੇ ਮੇਰੇ ਦੋ ਬੇਟੇ ਇੱਥੇ ਆਪਦਾ ਕਾਰੋਬਾਰ ਵੀ ਮੇਰੀਆਂ ਦੁਕਾਨਾਂ 'ਚ ਕਰਦੇ ਨੇ। ਮਿਊਨਿਸਪਲ ਕਮੇਟੀ ਨੇ ਬਿਨਾਂ ਆਪਦਾ ਰਿਕਾਰਡ ਵੈਰੀਫਾਈ ਕੀਤਿਆਂ ਸਾਰੇ ਦੁਕਾਨਦਾਰਾਂ ਨੂੰ ਨੋਟਿਸ ਦੇ ਦਿੱਤੇ ਵੀ ਜਿਹੜੀ ਇਹ ਤੁਸੀਂ ਬੈਠੇ ਹੋ ਦੁਕਾਨਾਂ ਦੇ ਵਿੱਚ, ਇਹ ਇਲੀਗਲ ਨੇ, ਤੁਸੀਂ ਅਨਅਧਿਕਾਰਤ ਤੌਰ ਤੇ ਕਬਜ਼ਾ ਕੀਤਾ ਹੈ। ਪਹਿਲੀ ਗੱਲ ਤਾਂ ਇਹ ਕਿ ਦੁਕਾਨਦਾਰਾਂ ਵਿਚਾਰਿਆਂ ਨੇ ਕਿਸੇ ਤੇ ਕੋਈ ਕਬਜ਼ਾ ਨਹੀਂ ਕੀਤਾ, ਮਕਾਨ ਮਾਲਕਾਂ ਦੀ ਥਾਂ ਹੈ। ਮਕਾਨ ਮਾਲਕਾਂ ਦਾ ਵੀ ਇਹ ਤੋਹੀਨ ਹੈ ਕਿ ਕਿਸੇ ਦੇ ਉੱਤੇ ਐਵੇਂ ਤੁਸੀਂ ਇਲਜ਼ਾਮ ਲਾ ਦਿਓ। ਹਰ ਇੱਕ ਪ੍ਰਾਪਰਟੀ ਦੀ ਬਕਾਇਦਾ UID ਬਣੀ ਹੈ, ਉਹਦੇ ਪ੍ਰੂਫ ਦੇ ਵਜੋਂ ਸਾਨੂੰ ਉਹਨੇ ਚਿੱਠੀਆਂ ਜਿਹੜੇ ਨੇ ਛੋਟੇ ਛੋਟੇ ਕਾਰਡ ਦੇ ਦਿੱਤੇ ਨੇ, ਅਸੀਂ ਉਹਦਾ ਟੈਕਸ ਭਰ ਰਹੇ ਹਾਂ। ਪ੍ਰੋਪਰ ਉਹਨਾਂ ਦੇ ਕੰਪਿਊਟਰ 'ਚ ਰਿਕਾਰਡ ਹੈ। ਜੇ ਅਧਿਕਾਰੀ ਚਾਹਣ ਤੇ 5 ਮਿੰਟਾਂ 'ਚ ਸਾਰਾ ਰਿਕਾਰਡ ਬਾਅਦ ਪ੍ਰਿੰਟ ਆਊਟ ਆ ਸਕਦਾ ਹੈ ਤੇ ਜਿਹੜੀ ਮਰਜ਼ੀ ਦੁਕਾਨ ਦਾ ਰਿਕਾਰਡ ਫੋਲਣ ਵੀ ਕਿਹੜੀ ਦੁਕਾਨ ਦਾ ਕੌਣ ਮਾਲਕ ਹੈ ਔਰ ਕਿਵੇਂ ਬਣੀ ਦੁਕਾਨ। ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਵੀ ਤੁਸੀਂ ਇਹੋ ਜਿਹੇ ਨੋਟਿਸ ਵਾਪਸ ਲਓ, ਕਿਉਂਕਿ ਇਹਦੀ ਜਿਹੜੀ ਲੈਂਗੁਏਜ ਹੈ ਇਹ ਹੈਗੀ ਡੈਰੋਗੇਟਰੀ, ਕਿਸੇ ਤੇ ਗਲਤ ਐਲੀਗੇਸ਼ਨ ਲਾ ਕੇ ਕਿਸੇ ਨੂੰ ਬਦਨਾਮ ਕਰਨਾ। ਹਰ ਬੰਦਾ ਆਪਣੇ ਆਪ ਤੇ, ਚਾਹੇ ਉਹ ਗਰੀਬ ਚਾਹੇ ਅਮੀਰ ਹੈ, ਉਹਦੀ ਇੱਜ਼ਤ ਇੱਕੋ ਜਿਹੀ ਨਹੀਂ। ਤੇ ਸਾਡੇ ਰਿਸ਼ਤੇਦਾਰ ਜੇ ਸੁਣਨਗੇ ਤਾਂ ਉਹਨਾਂ ਨੂੰ ਤਕਲੀਫ ਹੋਏਗੀ ਵੀ ਸਾਡੇ ਰਿਸ਼ਤੇਦਾਰਾਂ ਨੇ ਇਹਦਾ ਨਜਾਇਜ਼ ਕਬਜ਼ੇ ਕਰ ਰੱਖੇ। ਇਹਦੇ ਨਾਲ ਸਾਡੀ ਜਿਹੜੀ ਇਹ ਤੋਹੀਨ ਹੁੰਦੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਤੁਸੀਂ ਇਹਨੂੰ ਵਿਚਾਰੋ ਔਰ ਇਹ ਨੋਟਿਸ ਨੂੰ ਵਾਪਸ ਲਓ, ਦੁਬਾਰਾ ਕੋਈ ਨੋਟਿਸ ਇਸ਼ੂ ਕਰੋਗੇ ਦੇਖਣਾ। ਉਹ ਤੋਂ ਬਾਅਦ ਕੋਈ ਨੋਟਿਸ ਨਹੀਂ ਆਇਆ। ਪਰ ਫਿਰ ਵੀ ਅਸੀਂ ਪਹਿਲਾਂ ਇੱਥੋਂ ਦੇ ਲੋਕਲ ਜਿਹੜੇ ਕਮਿਸ਼ਨਰ ਸਾਹਿਬ ਨੇ, ਉਹਨਾਂ ਨਾਲ ਵੀ ਮੈਂ ਗੱਲ ਕੀਤੀ ਸੀ ਕਿ ਲੋਕਾਂ ਨੂੰ ਤੁਸੀਂ ਉਜਾੜਾ ਨਾ ਕਰੋ, ਜੇ ਥੋੜ੍ਹੀ ਬਹੁਤ ਸੜਕ ਚੌੜੀ ਹੋ ਕੇ ਗੁਜ਼ਾਰਾ ਚੱਲ ਸਕਦਾ ਤੇ ਕਰੋ। ਉਹ ਕਹਿੰਦੇ ਨਹੀਂ, ਸੜਕ ਕਰਾਵਾਂਗੇ 60 ਫੁੱਟ, ਵਿਚਾਲੇ ਬਣਾਵਾਂਗੇ ਅਸੀਂ ਡਿਵਾਈਡਰ। ਦੇਖੋ, ਡਿਵਾਈਡਰ ਤੁਸੀਂ ਬਣਾ ਦਿਓ, welcome. ਇੱਥੇ ਇਹ ਤਾਂ ਹੈ ਨਹੀਂ ਕਿ ਅਸੀਂ ਜਾ ਕੇ ਕੋਈ ਨਵਾਂ ਚੰਡੀਗੜ੍ਹ ਵਸਾ ਰਹੇ ਹਾਂ। ਗਲੀਆਂ ਭਾਗੂ ਰੋਡ 'ਚ ਜਿੰਨੀਆਂ ਨੇ, ਦੋ ਗਲੀਆਂ ਨੂੰ ਛੱਡ ਕੇ, 14, 12 ਨੰਬਰ ਤੇ 18 ਨੰਬਰ, ਕੋਈ ਗਲੀ ਵੀ 18 ਫੁੱਟ ਤੋਂ ਉੱਪਰ ਨਹੀਂ ਹੈ। ਕੋਈ 10 ਫੁੱਟ ਹੈ, ਕੋਈ 6 ਫੁੱਟ ਹੈ। ਤੇ ਤੁਸੀਂ ਇੱਥੇ 60 ਫੁੱਟ ਗਲੀ ਬਣਾ ਕੇ ਉਧਰ ਕਿਵੇਂ ਮੋੜੋਗੇ?
ਮੇਰਾ ਇਹ ਤਾਂ ਹੈ ਨਹੀਂ ਨਾ ਵੀ ਤੁਸੀਂ ਮੂੰਹ ਤਾਂ ਚਮਕਾ ਲਿਆ ਪਾਊਡਰ ਲਾ ਕੇ ਤੇ ਜਿਹੜੇ ਲੱਤਾਂ ਹੈ ਨਹੀਂ ਉਹ ਹੈ ਹੀ ਨਹੀਂ। ਉਹ ਤੁਸੀਂ ਕਿੰਨਾ ਕੁ ਵੱਡੇ ਨੂੰ ਕਿੰਨੀ ਕੁ ਉਹਦੀ ਪਰਸਨੈਲਿਟੀ ਬੰਦੇ ਦੀ ਬਣ ਜਾਏਗੀ। ਇਲਾਕੇ ਦੀ ਪਰਸਨੈਲਿਟੀ ਵਾਸਤੇ ਸਾਰਾ ਕੁਝ ਡਿਵੈਲਪਮੈਂਟ ਹੋਣੀ ਚਾਹੀਦੀ। ਜੇ ਲੋਕਾਂ ਨੂੰ ਇਹਨਾਂ ਨੂੰ ਇੰਨਾ ਚਾਅ ਹੈਗਾ, ਇਹਨਾਂ ਨੇ ਪ੍ਰਾਪਰਟੀਆਂ ਖਰੀਦੀਆਂ ਨੇ ਜਿਨ੍ਹਾਂ ਨੇ, ਜੇ ਉਹਨਾਂ ਨੂੰ ਲੱਗਦਾ ਵੀ ਸਾਡੀ ਪ੍ਰਾਪਰਟੀ ਦਾ ਜ਼ਿਆਦਾ ਰੇਟ ਵੱਧ ਸਕਦਾ ਹੈ ਤਾਂ ਠੀਕ ਹੈ, ਤੁਸੀਂ ਉਹਦੀ ਸੜਕ 100 ਫੁੱਟ ਕਰਾ ਲਓ, ਗਲੀਆਂ ਜਿਹੜੀਆਂ ਨੇ ਉਹ 60-60 ਫੁੱਟ ਕਰਾ ਲਓ, ਜਿਨ੍ਹਾਂ ਲੋਕਾਂ ਦੀ ਥਾਂ ਆਉਂਦੀ ਉਹਨਾਂ ਨੂੰ ਪੈਸੇ ਦੇ ਦਿਓ, ਤੁਹਾਡੀ ਪ੍ਰਾਪਰਟੀ ਵੱਧ ਜਾਏਗੀ, ਤੁਹਾਡੀ ਕਰੋੜਾਂ ਦੀ ਹੋ ਜਾਏਗੀ, ਤੁਸੀਂ ਇੱਥੇ ਵਸੀ ਜਾਇਓ, ਜਿਹੜੇ ਗਰੀਬ ਆਦਮੀ ਉੱਥੇ ਸ਼ਿਫਟ ਕਰ ਜਾਣਗੇ। ਸੋ ਅਸੀਂ ਫਿਰ ਉਹਨਾਂ ਨੂੰ ਬੇਨਤੀ ਕਰਦੇ, ਅਸੀਂ ਗਿੱਲ ਸਾਹਿਬ ਕੋਲ ਵੀ ਗਏ ਸੀ, ਗਿੱਲ ਸਾਹਿਬ ਸਾਨੂੰ ਆਸ਼ਵਾਸਨ ਦਵਾਇਆ ਸੀ ਵੀ ਅਸੀਂ ਨਜਾਇਜ਼ ਕੋਈ ਕੰਮ ਤੁਹਾਡੇ ਨਾਲ ਨਹੀਂ ਹੋਣ ਦਿਆਂਗੇ। ਫਿਰ ਅਸੀਂ ਇਹਨਾਂ ਦੇ ਆਪ ਦੇ ਪ੍ਰਧਾਨ ਨੇ ਔਰ ਮੰਤਰੀ ਨੇ ਅਰੋੜਾ ਜੀ, ਉਹਨਾਂ ਨੂੰ ਪਰਸੋਂ ਇੱਥੇ ਆਏ ਸੀ, ਉਹਨਾਂ ਨੂੰ ਮਿਲੇ ਸੀ। ਸਾਡੀ ਬੜੀ ਗੱਲ ਦਾ ਧਿਆਨ ਨਾਲ ਸੁਣੀ। ਉਹਨਾਂ ਕਿਹਾ ਵੀ ਤੁਹਾਡੇ ਨਾਲ ਕਿਸੇ ਕਿਸਮ ਦਾ ਕੋਈ ਅਨਿਆਂ ਨਹੀਂ ਹੋਏਗਾ, ਜੋ ਹੋਏਗਾ ਤੁਸੀਂ ਇਹਦਾ ਰਿਕਾਰਡ ਉਹਨਾਂ ਨੂੰ ਪੇਸ਼ ਕਰੋ, ਰਿਪਰੈਜ਼ੈਂਟ ਕਰੋ। ਅਸੀਂ ਰਿਪਰੈਜ਼ੈਂਟ ਵੀ ਕਰ ਰਹੇ ਹਾਂ, ਸਰਕਾਰ ਨੂੰ ਵੀ ਰਿਪਰੈਜ਼ੈਂਟ ਕਰ ਰਹੇ ਹਾਂ, ਤੇ ਮੈਨੂੰ ਨਹੀਂ ਲੱਗਦਾ ਵੀ ਇਹ ਸੜਕ ਕਿਸੇ ਹਾਲਤ ਵਿੱਚ ਚੌੜੀ ਹੋਏਗੀ। ਅਸੀਂ ਲਗਾਤਾਰ ਧਰਨੇ ਮੁਜ਼ਾਹਰੇ ਕਰਦੇ ਰਹਾਂਗੇ ਤੇ ਨਾਲ ਹੀ ਅਸੀਂ ਇਹ ਮੰਗ ਕਰਾਂਗੇ ਕਿ ਜਿਹੜੇ ਬੰਦੇ ਸਿਰਫ ਪ੍ਰੋਫਿਟ ਨੂੰ ਮੁੱਖ ਰੱਖ ਕੇ ਨਜਾਇਜ਼ ਉਸਾਰੀਆਂ ਕੀਤੀਆਂ ਨੇ ਤੇ ਉਹਨਾਂ ਦੇ ਵਿੱਚ ਹਿੱਸੇਦਾਰ ਨੇ, ਉਹ ਆਪਦੇ ਨਜਾਇਜ਼ ਫਾਇਦਾ ਲੈਣ ਵਾਸਤੇ ਸਾਡਾ ਨੁਕਸਾਨ ਨਾ ਕਰਨ। ਜੇ ਉਹਨਾਂ ਦਾ ਫਾਇਦਾ ਹੁੰਦਾ ਤਾਂ ਕਰ ਲੈਣ, ਅਸੀਂ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਕਰਦੇ, ਪਰ ਆਪਦਾ ਘਰ ਵਸਾ ਕੇ ਦੂਜੇ ਦਾ ਘਰ ਉਜਾੜਨਾ ਕਿਸੇ ਤਰ੍ਹਾਂ ਵੀ ਠੀਕ ਨਹੀਂ ਹੈ ਤੇ ਅਸੀਂ ਉਹਦੀ ਨਿਖੇਧੀ ਕਰਦੇ। ਧੰਨਵਾਦ।
ਜਰਨੈਲ ਸਿੰਘ ਬੁੱਟਰ ਮੇਰਾ ਨਾਂ ਹੈ ਜੀ, ਮੈਂ ਭਾਗੂ ਰੋਡ ਦਾ ਵਸਨੀਕ ਹੈ। ਮੇਰੀ ਵਾਈਫ ਇੱਥੋਂ ਐਮਸੀ ਹੈ, 15 ਨੰਬਰ ਵਾਰਡ ਦੇ ਵਿੱਚ ਭਾਗੂ ਰੋਡ ਪੈਂਦਾ। ਅਸੀਂ ਮਿਹਨਤ ਕਰਨ ਦੇ ਬਾਵਜੂਦ ਇਹ 60 ਫੁੱਟੀ ਇੱਕ ਸਾਲ ਪਹਿਲਾਂ ਇਹਨੂੰ ਪਾਸ ਕਰਾਇਆ ਹਾਊਸ ਦੇ ਵਿੱਚ ਤੇ ਸਰਕਾਰ ਨੇ ਇਹਦੀ ਮਨਜ਼ੂਰੀ ਵੀ ਦਿੱਤੀ ਹੈ। ਇੱਕ ਸਾਲ ਪਹਿਲਾਂ ਅਸੀਂ ਇੱਥੇ ਆ ਕੇ ਲਾਈਵ ਹੋ ਕੇ ਦੱਸਿਆ ਸੀ ਲੋਕਾਂ ਨੂੰ। ਉਦੋਂ ਕੁਝ ਲੋਕਾਂ ਨੇ ਇਸ ਦਾ ਜਿਹੜੇ ਮੇਰਾ ਖਿਆਲ ਹੈ ਕੋਈ 5-7 ਘਰ ਹੈਗੇ ਆ, ਬਾਕੀ ਸਾਰਿਆਂ ਦੇ ਦਸਤਖਤ ਨੇ ਉਹਦੇ ਉੱਤੇ। ਜਦੋਂ ਅਸੀਂ 60 ਫੁੱਟੀ ਪਾਸ ਕਰਾਈ ਹੈ, ਇਹ ਲੋਕਾਂ ਦੇ ਦਸਤਖਤ ਕਰਾਏ ਹੋਏ ਨੇ ਜਿਹੜੇ ਮੇਨ ਵਾਲੇ ਹੈਗੇ ਆ। ਅੱਜ ਉਹ ਕੁਝ ਵੀ ਕਹੀ ਜਾਣ ਕੁਝ ਲੋਕ ਕਿ ਜੀ ਸਾਡਾ ਆਏ ਆ। ਇਹ 40, ਪਹਿਲਾਂ 40 ਫੁੱਟੀ ਸੀਗੀ, ਇਹ ਪਹਿਲਾਂ ਮਾਸਟਰ ਪਲਾਨ ਸੀ, ਉਹਨਾਂ ਨੇ 40 ਫੁੱਟੀ ਕਰਾਤੀ, ਆਪਾਂ ਇਹਨੂੰ ਉਸ ਪਹਿਲਾਂ ਵਾਲੀ ਸਥਿਤੀ 'ਚ ਲਿਆਂਦਾ 60 ਫੁੱਟੀ 'ਚ। ਹੁਣ ਇਹ ਕਮਰਸ਼ੀਅਲ ਬਣ ਗਈ ਆ। ਤਾਂ ਇਹਦਾ ਅਸੀਂ ਅੱਜ ਦੱਸਣਾ ਚਾਹੁੰਦੇ ਸੀਗੇ, ਉਹ ਲੋਕਾਂ ਨੂੰ ਐ ਕਹਿ ਰਹੇ ਸੀਗੇ ਵੀ ਇਹ ਸ਼ਾਇਦ ਐਮਸੀ ਸਾਹਿਬ ਦਾ ਜਾਂ ਕੁਝ ਲੋਕਾਂ ਦਾ ਹੀ ਜਿਹੜਾ ਹੈਗਾ ਨਿੱਜੀ ਹਿੱਤ ਹੈ। ਅਸੀਂ ਇਹ ਦੱਸਣਾ ਸੀ ਵੀ ਆਹ ਸਾਰੇ ਭਾਗੂ ਰੋਡ ਦੇ ਲੋਕ ਹੈ, ਅੱਜ ਤੁਸੀਂ ਦੇਖ ਰਹੇ ਹੋ, ਮਾਡਲ ਟਾਊਨ ਦੇ ਲੋਕ ਵੀ ਹੈਗੇ ਆ ਤੇ ਜਿਹੜੇ ਫੇਸ 2 ਦੇ ਆ, ਜਿਹੜੇ ਹਰਬੰਸ ਨਗਰ ਦੇ ਵੀ ਲੋਕ ਜਿਹੜੇ ਹੈਗੇ ਆ, ਇੱਥੋਂ ਦੀ ਹੁਣ ਲੰਘਿਆ ਕਰਨਗੇ। ਤੇ ਇਹ ਸਾਰੇ ਲੋਕਾਂ ਨੂੰ ਬੜਾ ਚਾਅ ਹੋਇਆ ਕਿ ਇਹ ਭਾਗੂ ਰੋਡ ਚੌੜੀ ਹੋਣ ਲੱਗੀ ਆ। ਸਾਡਾ ਕੰਮ ਹੈ ਜੀ ਡਿਵੈਲਪਮੈਂਟ ਕਰਾਉਣੀ। ਜਿਹੜਾ ਕੋਈ ਵੀ ਐਮਐਸਸੀ, ਐਮਸੀ ਹੈ, ਕੋਈ ਵੀ ਐਮਐਲਏ, ਉਹ ਆਪਦੇ ਇਲਾਕੇ ਦੀ ਡਿਵੈਲਪਮੈਂਟ ਕਰਾਉਂਦਾ ਹੈਗਾ। ਅਸੀਂ ਇਹਨੂੰ 60 ਫੁੱਟੀ ਕਰਾਤੀ ਹੈ ਤੇ ਵਾਹਿਗੁਰੂ ਦੇ ਹੁਕਮ ਦੇ ਨਾਲ ਸਾਡੇ ਕੋਲ 1.5 ਸਾਲ ਬਚੇ ਆ। ਅਸੀਂ ਬਹੁਤ ਜਲਦੀ ਲੋਕਾਂ ਦੇ ਸਹਿਯੋਗ ਦੇ ਨਾਲ ਇਹਨੂੰ ਜਿਹੜੀ ਹੈਗੀ ਆ ਚੌੜਾ ਕਰਾਵਾਂਗੇ ਭਾਗੂ ਰੋਡ।
ਨਾਮ ਹੈ ਜੀ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ। ਮੈਂ ਤੁਹਾਨੂੰ ਸਾਰਿਆਂ ਨੂੰ ਖਾਸ ਤੌਰ ਤੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਗੱਲ ਦੱਸਣਾ ਚਾਹੁੰਦਾ ਹਾਂ, ਇਸ ਵਾਰਡ ਦੇ ਜ਼ਿੰਮੇਵਾਰ ਨਾਗਰਿਕ ਤੇ ਜ਼ਿੰਮੇਵਾਰ ਨੁਮਾਇੰਦੇ ਹੋਣ ਦੇ ਨਾਤੇ ਜਿਨ੍ਹਾਂ ਨੇ ਸਾਰੀ ਸਾਜ਼ਿਸ਼ ਨੂੰ ਅੰਜਾਮ ਦਿੱਤਾ, ਉਹ ਆਪਦੀ ਡਿਊਟੀ ਨੂੰ ਭੁੱਲ ਚੁੱਕੇ ਨੇ ਵੀ ਮੈਨੂੰ ਲੋਕਾਂ ਨੇ ਵੋਟਾਂ ਪਾ ਕੇ ਕਿਸ ਕੰਮ ਵਾਸਤੇ ਇੱਥੇ ਆਪਦਾ ਨੁਮਾਇੰਦਾ ਬਣਾਇਆ। ਉਹਨਾਂ ਦਾ ਕੰਮ ਹੈ ਇਸ ਨੂੰ ਡਿਵੈਲਪ ਕਰਾਉਣਾ। ਮੈਂ ਇਹ ਪਹਿਲੀ ਵਾਰ ਸੁਣਿਆ ਵੀ ਲੋਕਾਂ ਨੂੰ ਉਜਾੜ ਕੇ ਡਿਵੈਲਪਮੈਂਟ ਹੁੰਦੀ ਹੈ। ਇਹ ਤਾਂ ਮੇਰਾ ਖਿਆਲ ਹੈ ਵੀ ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੁਣ ਤੱਕ ਦੀ ਕੋਈ ਨਵੀਂ ਹੀ ਕਹਾਣੀ ਹੈ। ਜਿੱਥੋਂ ਤੱਕ ਇਹ ਗੱਲ ਕਰ ਰਹੇ ਨੇ ਵੀ ਇੱਥੇ 60-40 ਦੀ ਕੋਈ ਰੇਸ਼ੋ ਹੈ, ਕਿਸੇ ਕਿਸਮ ਦੀ ਇੱਥੇ ਲੋਕਾਂ ਦੀ ਰੇਸ਼ੋ ਨਹੀਂ ਹੈ। ਅੱਜ ਜਿਹੜਾ ਇੱਕ ਘੰਟਾ ਪਹਿਲਾਂ ਇਹਨਾਂ ਨੇ ਆਪਦਾ ਰੋਸ਼ ਮੁਜ਼ਾਹਰਾ ਕੀਤਾ ਇਸ ਰੋਡ ਤੇ ਪੱਤਰਕਾਰ ਸਾਹਿਬਾਨਾਂ ਨਾਲ, ਲੋਕਾਂ ਨਾਲ, ਇਹਦੇ ਵਿੱਚ ਇੱਥੋਂ ਦੇ ਲੋਕਲ ਵਸਨੀਕ ਹੋ ਸਕਦਾ 5-10 ਹੋਣ, ਉਹਨਾਂ ਦੇ ਮਿਲਣਸਾਰ ਹੋਣ, ਉਹਨਾਂ ਦੇ ਮਿਲਣ ਗਿਲਣ ਵਾਲੇ ਹੋਣ। ਅਸੀਂ ਸਾਰਾ ਨੋਟ ਕੀਤਾ, ਇੱਥੋਂ ਦੇ ਲੋਕਲ ਬਸ਼ਿੰਦੇ ਗਲੀਆਂ ਦੇ ਕੋਈ ਨਹੀਂ ਸੀ। ਹੋ ਸਕਦਾ ਵੀ ਇਹਨਾਂ ਦਾ ਕੋਈ ਰਾਜਨੀਤਿਕ ਲਾਹਾ ਹੋਵੇ ਇਹ ਸੜਕ ਨੂੰ ਚੌੜਾ ਕਰਾਉਣ ਦਾ। ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ। ਮੈਂ ਆਪ ਜੀ ਦੇ ਚੈਨਲ ਰਾਹੀਂ ਮਾਧਿਅਮ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ। ਇੱਕ ਮਹਿਕਮਾ ਸਪੋਜ਼ ਇੰਪਰੂਵਮੈਂਟ ਟਰਸਟ ਹੈ, ਪੁੱਡਾ ਹੈ, ਨਗਰ ਨਿਗਮ ਹੈ, ਉਹ ਆਪਦੀ ਇੱਕ ਪ੍ਰਾਪਰਟੀ ਇੱਕ ਸੇਲ ਕਰਦਾ ਹੈ, ਕਿਸੇ ਤਹਿਤ, ਕਿਸੇ ਕਾਨੂੰਨ ਦੇ ਤਹਿਤ ਸੇਲ ਕਰਦਾ ਹੈ। ਉਹ ਬਕਾਇਦਾ ਉਸ ਦੀ ਫੀਸ ਚਾਰਜ ਕਰਦਾ ਹੈ, ਉਹਨਾਂ ਨੂੰ ਉਸਾਰੀ ਕਰਨ ਵਾਸਤੇ ਨਕਸ਼ੇ ਪਾਸ ਕਰਦਾ ਹੈ, ਉਹਨਾਂ ਨੂੰ ਆਪਦੀ ਮਨਜ਼ੂਰੀ ਦਿੰਦਾ ਹੈ, ਰਜਿਸਟਰੀ ਕਰਾਉਂਦਾ ਹੈ, ਸਰਕਾਰ ਤੋਂ ਟੈਕਸ ਭਰਾਉਂਦਾ ਹੈ, ਪੱਕੇ ਨੰਬਰ ਦਿੰਦਾ ਹੈ। ਅੱਜ 50 ਸਾਲਾਂ ਬਾਅਦ ਉਹ ਮਹਿਕਮਾ ਉਸੇ ਬੰਦੇ ਨੂੰ ਝੂਠਾ ਠਹਿਰਾਉਂਦਾ ਹੈ ਤੇ ਕਹਿੰਦਾ ਹੈ ਵੀ ਤੂੰ ਆਪਦੀ ਪ੍ਰਾਪਰਟੀ ਸਾਬਤ ਕਰ ਵੀ ਤੂੰ ਇਸ ਦਾ ਮਾਲਕ ਹੈ। ਹੁਣ ਦੱਸੋ ਇਹ ਕਿੱਥੋਂ ਦਾ ਨਿਆਂ ਹੈ? ਸੜਕ ਚੌੜੀ ਕਰਨ ਦਾ ਤਾਂ ਕੋਈ ਇੱਥੇ ਮੁੱਦਾ ਹੀ ਨਹੀਂ, ਕਿਸੇ ਪ੍ਰਕਾਰ ਦਾ ਮੁੱਦਾ ਨਹੀਂ। ਆਲਰੇਡੀ 100 ਫੁੱਟੀ ਚੱਲਦੀ ਹੈ, ਆਲਰੇਡੀ ਰਿੰਗ ਰੋਡ ਚੱਲ ਚੁੱਕੀ ਹੈ। ਅਸੀਂ ਹਰ ਦਿਨ ਇੱਕ ਨਵੀਂ ਵੀਡੀਓ ਪਾਈ ਹੈ ਵੀ ਦੇਖੋ ਰਾਤ ਦਾ ਸਮਾਂ ਹੋਵੇ, ਦਿਨ ਦਾ ਸਮਾਂ ਹੋਵੇ, ਲੋਕਲ ਵਸਨੀਕਾਂ ਤੋਂ ਇਲਾਵਾ ਇੱਥੇ ਕਿਸੇ ਕਿਸਮ ਦਾ ਕੋਈ ਟ੍ਰੈਫਿਕ ਨਹੀਂ। ਅਸੀਂ ਸਰਕਾਰ ਤੇ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਵੀ ਜੋ ਇਹ ਐਲੀਗੇਸ਼ਨ ਲਾਇਆ ਗਿਆ ਇਸ ਰੋਡ ਤੇ ਦੁਕਾਨਦਾਰਾਂ ਤੇ, ਜੋ ਨਜਾਇਜ਼ ਨੋਟਿਸ ਭੇਜਿਆ ਗਿਆ, ਇਹਨੂੰ ਇਸੇ ਤਰ੍ਹਾਂ ਮੁੜ ਵਾਪਸ ਕੀਤਾ ਜਾਵੇ। ਜਿਸ ਕਿਸੇ ਸ਼ਰਾਰਤੀ ਅਨਸਰ ਨੇ ਇਹ ਸ਼ਰਾਰਤ ਕੀਤੀ ਹੈ, ਉਹਨੂੰ ਇਸ ਗੱਲ ਦਾ ਖਮਿਆਜਾ ਜਾਂ ਉਹ ਇਸ ਗੱਲ ਦਾ ਸਬਕ ਸਿਖਾਇਆ ਜਾਵੇ ਵੀ ਤੂੰ ਕਿਸ ਕੰਮ ਵਾਸਤੇ ਚੁਣਿਆ ਗਿਆ ਤੇ ਕੀ ਕੰਮ ਆਪਾਂ ਇੱਥੇ ਕਰਨਾ ਬਣਦਾ। ਸੋ ਆਪ ਜੀ ਦੇ ਚੈਨਲ ਰਾਹੀਂ ਇਹੀ ਅਸੀਂ ਸਾਰੇ ਭਰਾ, ਸਾਰੇ ਦੁਕਾਨਦਾਰ ਬੇਨਤੀ ਕਰਦੇ ਆਂ ਵੀ ਸਾਡੀ ਮੰਗ ਨੂੰ ਸੁਣਿਆ ਜਾਵੇ। ਇਹ ਸੜਕ ਨੂੰ 60 ਫੁੱਟੀ ਚੌੜੀ ਕਰਨ ਦੀ ਬਜਾਏ, ਲੋਕਾਂ ਨੂੰ ਉਜਾੜਨ ਦੀ ਬਜਾਏ ਇਸੇ ਤਰ੍ਹਾਂ ਚੱਲਦਾ ਰੱਖਿਆ ਜਾਵੇ। ਧੰਨਵਾਦ।
ਚੌੜੀ ਕਰਨਾ ਗਲੀਆਂ ਨੂੰ ਲੱਗ ਰਿਹਾ ਕਿ ਫਾਇਦਾ ਹੋਊਗਾ। ਮੈਂ ਗਲੀ ਵਾਲਾ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਸੜਕ ਚੌੜੀ ਹੋਊਗੀ, ਜਿਹੜੇ ਬਾਹਰ ਲਿੰਕ ਰੋਡ ਹੈ, ਉੱਥੋਂ ਬੱਸਾਂ, ਟਰੱਕ ਇੱਥੋਂ ਦੀ ਲੰਘ ਸਕਦੇ ਆ, ਇੱਥੋਂ ਲੰਘਣਗੇ, 100 ਫੁੱਟੀ ਜਾਣਗੇ, ਬੱਚੇ ਉਹਨਾਂ ਦੇ ਵੀ, ਬੱਚੇ ਆਪਣੇ ਵੀ ਹੈ, ਠੀਕ ਹੈ ਨਾ? ਤੇ ਨੁਕਸਾਨ ਕਿਸੇ ਦਾ ਵੀ ਹੋ ਸਕਦਾ, ਕਦੋਂ ਵੀ ਹੋ ਸਕਦਾ। ਜਦੋਂ ਇਹ ਸੜਕ ਇੰਨੀ ਚੌੜੀ ਹੋ ਗਈ, ਫਿਰ ਇਹ ਕੋਈ ਰਿਹਾਇਸ਼ੀ ਜਾਂ ਕੋਈ ਆਮ ਕਾਰ ਵੀ, ਕਿੰਨੀਆਂ ਗਲੀਆਂ ਪੈਂਦੀਆਂ ਜੀ ਇੱਥੇ? 30 ਗਲੀਆਂ ਪੈਂਦੀਆਂ, ਠੀਕ ਹੈ ਨਾ? ਕਿੰਨੇ ਸਕੂਲ ਵੀ ਪੈਂਦਾ ਹੈ ਇਹਦੇ, ਜੋ ਬੱਚੇ, ਕੋਈ ਹਰ ਬੰਦਾ ਰਿਸਕ 'ਚ ਆ ਜਾਊਗਾ। ਸੜਕ ਚੌੜੀ ਕਰਨ ਦਾ ਵੱਧ ਨੁਕਸਾਨ ਹੋਊਗਾ।
ਹੁਣ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੁੰਦੀ ਹੈ ਤੁਹਾਡੀ ਕੀ?
ਪ੍ਰਸ਼ਾਸਨ ਨਾਲ ਸਾਡੀ ਹਜੇ ਤੱਕ ਦੇਖੋ ਜੀ, ਸਾਨੂੰ ਇੱਕ ਵਾਰੀ ਨੋਟਿਸ ਆਇਆ ਜਿਹਦੀ ਕਿ ਜਿਹੜੀ ਭਾਸ਼ਾ ਸੀ ਉਹ ਫਾਲਟੀ ਸੀ। ਭਾਸ਼ਾ ਇਹ ਰੱਖੀ ਗਈ ਕਿ ਤੁਸੀਂ ਕਬਜ਼ਾ ਕੀਤਾ ਹੋਇਆ ਹੈ, ਆਪਣੇ ਕਾਗਜ਼ ਪੇਸ਼ ਕਰੋ। ਅਸੀਂ ਕਾਗਜ਼ ਪੇਸ਼ ਕਰਤੇ।
ਹਾਂ, ਇੱਕ ਨਜਾਇਜ਼ ਕਬਜ਼ਿਆਂ ਦੀ
ਨਜਾਇਜ਼ ਕਬਜ਼ੇ ਦੀ ਵਰਡਿੰਗ ਜਿਹੜੀ ਸੀ ਉਹ ਗਲਤ ਸੀਗੀ, ਕਿਉਂਕਿ ਦੇਖੋ ਇਹੀ ਪ੍ਰਸ਼ਾਸਨ ਨੇ, ਇਹੀ ਨਿਗਮ ਨੇ ਸਾਨੂੰ ਰਜਿਸਟਰੀ ਕਰਵਾਈਆਂ ਹਨਾ, ਤੇ ਇੱਥੋਂ ਹੀ ਸਾਡੇ ਨਕਸ਼ੇ ਪਾਸ ਹੋਏ, ਤਾਂ ਸਾਨੂੰ ਨਜਾਇਜ਼ ਕਬਜ਼ਾ ਵਰਡ ਯੂਜ਼ ਕੀਤਾ ਗਿਆ ਜੋ ਕਿ ਗਲਤ ਹੈ। ਅਸੀਂ ਉਸ ਦਾ ਜਵਾਬ ਦਿੱਤਾ, ਅਸੀਂ ਉਹਦੀ ਵਰਡਿੰਗ 'ਚ ਲਿਖਿਆ ਕਿ ਤੁਸੀਂ ਸਾਨੂੰ ਗਲਤ ਨਜਾਇਜ਼ ਕਬਜ਼ਾ ਕਿਹਾ ਗਿਆ ਹੈ ਔਰ ਸਾਨੂੰ ਮਾਨਸਿਕ ਪਰੇਸ਼ਾਨੀ ਹੋਈ ਹੈ, ਇਸ ਨੋਟਿਸ ਨੂੰ ਵਾਪਸ ਲਿੱਤਾ ਜਾਵੇ। ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਸਾਡੇ ਨਾਲ ਹਜੇ ਪ੍ਰਸ਼ਾਸਨ ਦੀ ਕੋਈ ਸਿੱਧੀ ਗੱਲਬਾਤ ਹੈ ਨਹੀਂ ਗੀ। ਤੇ
ਸਰਕਾਰ, ਹਾਂ, ਪ੍ਰਸ਼ਾਸਨ ਕੋਈ ਕਾਰਵਾਈ ਕਰਦਾ, ਢਾਹ ਢਵਾਈ ਕਰਦਾ, ਉਹਦੇ ਬਾਰੇ?
ਦੇਖੋ ਜੀ, ਪ੍ਰਸ਼ਾਸਨ ਇਦਾਂ ਢਾਹ ਢੋਈ ਤਾਂ ਕਰ ਹੀ ਨਹੀਂ ਸਕਦਾ, ਕਿਉਂਕਿ ਪ੍ਰਸ਼ਾਸਨ ਨੇ ਸਾਨੂੰ ਨੋਟਿਸ ਦਿੱਤਾ ਕਿ ਨਜਾਇਜ਼ ਕਬਜ਼ੇ ਕਾਗਜ਼ ਪੇਸ਼ ਕਰੋ, ਅਸੀਂ ਕਾਗਜ਼ ਪੇਸ਼ ਕਰਤੇ, ਠੀਕ ਹੈ ਨਾ? ਹੁਣ ਪ੍ਰਸ਼ਾਸਨ ਸਾਨੂੰ ਉਸ ਤੋਂ ਬਾਅਦ ਕੀ ਕਹਿੰਦਾ ਹੈ ਔਰ ਕੀ ਸਾਨੂੰ ਨੋਟੀਫਾਈ ਕਰਦਾ ਹੈ ਤੇ ਕਦੋਂ ਕਰਦਾ ਹੈ, ਹਨਾ, ਉਸ ਤੇ ਡਿਪੈਂਡ ਹੈ ਜੀ।
ਅਸੀਂ ਇਹ ਕਿਸੇ ਦਾ ਵਿਰੋਧ ਕਰਨ ਲਈ ਅੱਜ ਇਕੱਠੇ ਨਹੀਂ ਹੋਏ। ਅਸੀਂ ਤਾਂ ਪ੍ਰਸ਼ਾਸਨ ਦਾ ਧੰਨਵਾਦ ਕਰਨ ਲਈ ਇਹ ਸਾਰੇ ਮੁਹੱਲਾ ਨਿਵਾਸੀ, ਮਾਡਲ ਟਾਊਨ ਦੇ ਨਿਵਾਸੀ ਇਕੱਠੇ ਹੋਏ ਆ ਕਿ ਪ੍ਰਸ਼ਾਸਨ ਬਹੁਤ ਵਧੀਆ ਕੰਮ ਕਰ ਰਿਹਾ ਹੈ। ਸਾਡੇ ਕਮਿਸ਼ਨਰ ਸਾਹਿਬ ਨੇ ਬਹੁਤ ਵਧੀਆ ਸਟੈਪ ਚੱਕਿਆ ਹੈ। ਜਿਹੜੇ ਡੀਸੀ ਸਾਹਿਬ ਹੈ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਇਹ ਜੋ ਰੋਡ ਨੂੰ ਚੌੜੀ ਕਰਾਉਣ ਦਾ ਕੰਮ ਸ਼ੁਰੂ ਕੀਤਾ ਹੈ। ਦੇਖੋ, ਇਹਦੇ ਵਿੱਚ ਸਾਡਾ ਇਕੱਲਿਆਂ ਦਾ, ਭਾਗੂ ਰੋਡ ਦੇ ਵਾਸੀਆਂ ਦਾ, ਮਾਡਲ ਟਾਊਨ ਦੇ ਵਾਸੀਆਂ ਦਾ ਫਾਇਦਾ ਨਹੀਂ ਹੈਗਾ। ਇੱਥੋਂ ਜਿੰਨਿਆਂ ਨੇ ਵੀ ਗੁਜ਼ਰਨਾ, ਜੋ ਬਾਈਪਾਸ ਨਿਕਲ ਰਿਹਾ ਹੈ, ਜਿਨ੍ਹਾਂ ਨੇ ਬੱਸ ਸਟੈਂਡ ਜਾਣਾ ਹੈ, ਕਚਹਿਰੀ ਜਾਣਾ ਹੈ, ਡੀਸੀ ਆਫਿਸ ਜਾਣਾ ਹੈ, ਐਸਐਸਪੀ ਆਫਿਸ ਜਾਣਾ ਹੈ, ਪੁਲਿਸ ਲਾਈਨ ਜਾਣਾ ਹੈ, ਸਭ ਨੂੰ ਸ਼ਾਰਟਕਟ ਰਸਤਾ ਇਹੀ ਹੈ, ਕਿਉਂਕਿ ਇੱਥੋਂ ਤੱਕ 60 ਫੁੱਟੀ ਹੋਈ ਪਈ ਹੈ। ਥੋੜਾ ਥੋੜਾ ਹੀ ਏਰੀਆ ਜਿਹੜਾ ਚੌੜਾ ਨਹੀਂ ਹੋਇਆ, ਇਹਨੂੰ ਚੌੜਾ ਕੀਤਾ ਜਾਣਾ ਚਾਹੀਦਾ ਹੈ ਤੇ ਕਿਸੇ ਨੂੰ ਇਹਦਾ ਅਸੀਂ ਅਪੀਲ ਕਰਦੇ ਹਾਂ, ਵਿਰੋਧ ਨਹੀਂ ਕਰਨਾ ਚਾਹੀਦਾ। ਇਹ ਬਹੁਤ ਵਧੀਆ ਉਪਰਾਲਾ। ਦੇਖੋ, ਆਪਾਂ ਡਿਮਾਂਡ ਕਰਦੇ ਹਾਂ ਵੀ ਸਰਕਾਰਾਂ ਨੂੰ ਜਿਹੜੀਆਂ ਰੋਡ ਆ ਚੌੜੀਆਂ ਕਰਨੀਆਂ ਚਾਹੀਦੀਆਂ, ਐਕਸੀਡੈਂਟ ਹੋ ਰਹੇ ਆ, ਫਿਰ ਇੱਥੇ ਆ ਕੇ ਉਹ ਅਸੀਂ ਕਿਉਂ ਵਿਰੋਧ ਕਰਦੇ ਹਾਂ ਉਹਦਾ? ਸਾਨੂੰ ਵਿਰੋਧ ਨਹੀਂ ਕਰਨਾ ਚਾਹੀਦਾ, ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ ਜੀ।
ਤੁਸੀਂ ਪ੍ਰਸ਼ਾਸਨ ਦੇ ਸਾਥ ਦੀ ਗੱਲ ਜੇ ਕਾਨੂੰਨੀ ਅੜਚਣ ਖੜੀ ਹੁੰਦੀ ਹੈ?
ਨਹੀਂ, ਇਹਦੇ ਚ ਕੋਈ, ਦੇਖੋ, ਜਿਨ੍ਹਾਂ ਕੋਲੇ ਜਿਹੜੇ ਰਜਿਸਟਰ ਓਨਰ ਹੈ, ਓਰੀਜਨਲ ਓਨਰ ਹੈ, ਉਹਨਾਂ ਨੂੰ ਮੁਆਵਜ਼ਾ ਦੇਊਗੀ ਸਰਕਾਰ ਜੋ ਆਪਦਾ ਪੱਖ ਪੇਸ਼ ਕਰਨਗੇ। ਪਰ ਕੁਛ ਕੁ ਨੇ ਜਿਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਉਹੀ ਵਿਰੋਧ ਕਰ ਰਿਹਾ। ਤੁਸੀਂ ਇੱਕ ਚੀਜ਼ ਨੋਟ ਕਰੋ, ਜੇ ਇੱਥੇ 80 ਦੁਕਾਨਾਂ ਨਾ, ਉਹਨਾਂ 40 ਚੌੜੀ ਕਰਵਾ ਕੇ ਰੋਡ ਨੂੰ ਰਾਜੀ ਹੈ ਜੀ। ਤੁਸੀਂ ਦੇਖਿਓ, ਜਿਹਦੇ ਢਾਉਣ ਵਾਲਾ ਕੰਮ ਸ਼ੁਰੂ ਹੋ ਗਿਆ, ਸਭ ਤੋਂ ਅੱਗੇ ਉਹ ਹੋਣਗੇ। ਉਹ ਸਿਰਫ ਇੱਕ ਯੂਨੀਅਨ ਕਰਕੇ ਉਹਨਾਂ ਨਾਲ ਲੱਗੇ ਹੋਏ ਆ।
Thank you.
ਹਾਂਜੀ।
ਇਹ ਪ੍ਰਦਰਸ਼ਨ ਕਰ ਰਹੇ ਹੋ?
ਮੈਂ ਐਮਐਲ ਜਿੰਦਲਾ ਜੀ, ਮੈਂ ਮਾਡਲ ਟਾਊਨ ਦਾ ਵਾਸੀ ਹਾਂ ਜੀ। ਅਸੀਂ ਇਹ ਪ੍ਰਦਰਸ਼ਨ ਇਸ ਕਰਕੇ ਕਰ ਰਹੇ ਹਾਂ ਵੀ ਕੁਝ ਲੋਕ ਭਾਗੂ ਰੋਡ ਨੂੰ ਚੌੜਾ ਕਰਨ ਦੇ ਵਿੱਚ ਰੋੜਾ ਅਟਕਾ ਰਹੇ ਨੇ, ਜਦੋਂ ਕਿ ਐਮਸੀਬੀ ਦੇ ਵਿੱਚ ਇਹ ਭਾਗੂ ਰੋਡ ਨੂੰ ਚੌੜਾ ਕਰਨ ਵਾਸਤੇ ਮਤਾ ਪਾ ਚੁੱਕਿਆ, ਇੱਕ ਸਾਲ ਹੋ ਗਿਆ। ਇਹ ਲੋਕ ਜਾਣਬੁੱਝ ਕੇ ਇਹ 'ਚ ਅੜਚਣ ਅੜਾ ਰਹੇ ਨੇਗੇ। ਇਸ ਸੜਕ ਚੌੜੀ ਹੋਣ ਨਾਲ ਜਿਹੜਾ ਬਾਈਪਾਸ ਬਣਿਆ ਹੈਗਾ, ਉੱਥੋਂ ਦਾ ਟ੍ਰੈਫਿਕ ਨੂੰ ਸੁਵਿਧਾ ਹੋਏਗੀ, ਜਿਹੜੇ ਮਾਡਲ ਟਾਊਨ ਦੇ ਵਸਨੀਕ ਹੈ ਉਹਨਾਂ ਨੂੰ ਸੁਵਿਧਾ ਹੋਏਗੀ। ਇਹ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਸੜਕ ਜਿਹੜੀ ਚੌੜੀ ਹੋਣੀ ਚਾਹੀਦੀ ਹੈਗੀ ਹੈ। ਜਿਹੜੇ ਲੋਕ ਰੌਲਾ ਪਾਉਂਦੇ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਅਨਸੈਸਰੀ ਇਸ ਕੰਮ ਦੇ ਵਿੱਚ ਨਾ ਅੜਕਾਉਣ। ਪ੍ਰਸ਼ਾਸਨ ਨੇ ਬਹੁਤ ਵਧੀਆ ਫੈਸਲਾ ਲਿਆ ਹੈ। ਡਿਪਟੀ ਕਮਿਸ਼ਨਰ ਸਾਹਿਬ ਨੇ ਜਾਂ ਐਮਐਲਏ ਸਾਹਿਬ ਨੇ ਜੋ ਡਿਸੀਜਨ ਲਿਆ ਹੈ, ਔਰ ਇਹ ਲੋਕ ਜਿਹੜੇ ਰੌਲਾ ਪਾ ਰਹੇ ਨੇ, ਇਹਨਾਂ ਨੇ 60 ਫੁੱਟ ਦੀ ਸੜਕ ਚੌੜੀ ਕਰਨ ਦੇ ਆਲਰੇਡੀ ਪਹਿਲਾਂ ਦਸਤਖਤ ਕੀਤੇ ਹੋਏ ਨੇ। ਇਹ ਹੁਣ ਕੁਝ ਬੰਦੇ ਹੈ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਜ਼ਮੀਨ ਦੇ ਉੱਤੇ, ਸਿਰਫ ਉਹੀ ਰੌਲਾ ਪਾ ਰਹੇ ਨੇ।
ਤੁਸੀਂ ਨਜਾਇਜ਼ ਕਬਜ਼ਿਆਂ ਦੀ ਗੱਲ ਕੀਤੀ, ਉਹ ਕਹਿੰਦੇ ਸਾਡਾ ਰੁਜ਼ਗਾਰ ਜਾ ਰਿਹਾ।
ਸਰ, ਜਿਹੜੀਆਂ ਸੜਕਾਂ ਆਪਣੀਆਂ ਦੁਕਾਨਾਂ ਛੋਟੀਆਂ ਹੋ ਜਾਣਗੀਆਂ ਨਾ, ਸੜਕ ਚੌੜੀ ਹੋਏਗੀ, ਰੁਜ਼ਗਾਰ ਉਲਟਾ ਵਧੇਗਾ। ਹੁਣ ਲੋਕ ਕਿਉਂਕਿ ਇੱਥੇ ਜਿਹੜਾ ਰਸ਼ ਬਹੁਤ ਜ਼ਿਆਦਾ ਰਹਿੰਦਾ ਹੈ, ਲੋਕ ਇੱਥੇ ਆ ਕੇ ਰਾਜੀ ਨਹੀਂ ਹੈਗੇ। ਜੇ ਸੜਕ ਚੌੜੀ ਹੋਏਗੀ, ਪਾਰਕਿੰਗ ਵਾਸਤੇ ਜਗ੍ਹਾ ਹੋਏਗੀ ਬਾਹਰ, ਤਾਂ ਆਪਣੇ ਆਪ ਰੁਜ਼ਗਾਰ ਵਧੇਗਾ।
ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਇੱਕ ਪਾਸੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਇੱਕ ਪਾਸੇ ਉਹ ਪ੍ਰਦਰਸ਼ਨ ਕਰ ਰਹੇ ਨੇ, ਵੀ ਆਹਮੋ ਸਾਹਮਣੇ ਟਕਰਾਅ ਵਾਲੀ ਸਥਿਤੀ ਪੈਦਾ
ਨਹੀਂ, ਟਕਰਾਅ ਵਾਲੀ ਸਥਿਤੀ ਇਸ ਕਰਕੇ ਨਹੀਂ ਹੈਗੀ, ਉਹ ਬੰਦੇ ਬਹੁਤ ਥੋੜੇ ਹੈਗੇ ਆ। ਹਾਂ, ਉਹ ਚੰਦ ਬੰਦੇ ਜਿਹੜੇ ਅਫੈਕਟ ਕਰਦਾ, ਇਹ ਬਹੁਤ ਵੱਡੀ ਵੱਡੀ ਜਿਹੜੀ ਵਸਨੀਕ ਹੈ, ਜਿਹੜੀ ਬਹੁਤ ਵੱਡੀ ਵਸਨੀਕ ਸੰਖਿਆ ਇੱਥੇ ਰਹਿੰਦੀ ਹੈਗੀ ਹੈ, ਵਸਨੀਕ ਨੇ, ਉਹਨਾਂ ਨੂੰ ਅਫੈਕਟ ਕਰਦਾ ਹੈਗਾ। ਇਸ ਕਰਕੇ ਉਹਨਾਂ ਦਾ ਜਿਹੜਾ ਪ੍ਰਦਰਸ਼ਨ ਆ, ਉਹ ਅਸੀਂ ਸਮਝਦੇ ਨਹੀਂ ਉਹ ਜਾਇਜ਼ ਨਹੀਂ ਹੈਗਾ।